ਆਪਾਂ ਨਾ ਛੇਹਰਟੇ ਤੋਂ ਆ ਰਹੇ ਸੀਗੇ।
ਹਾਂਜੀ।
ਛੇਹਰਟੇ ਤੋਂ ਆ ਰਹੇ ਸੀਗੇ। ਛੇਹਰਟੇ ਤੋਂ ਆਉਂਦੇ ਆਉਂਦੇ ਆਪਾਂ ਨਾ ice cream ਖਾਣ ਦੇ ਬਾਰੇ ਆਪਾਂ ਗਏ ਆ ਆਪਣਾ ਲਾਰੈਂਸ ਰੋਡ ਥਾਣੀ।
ਹਾਂਜੀ।
ਲਾਰੈਂਸ ਰੋਡ ਤੋਂ ਨਿਕਲੇ ਆ ਆਪਾਂ, ਅੰਦਰੋਂ ਨਿਕਲੇ ਆ ਤੇ ਸਾਡੇ ਅੱਗੇ ਦੋ ਮੋਟਰਸਾਈਕਲ ਲੱਗੇ ਆ। ਦੋ ਮੋਟਰਸਾਈਕਲ ਲੱਗੇ ਆ, ਹਾਰਨ ਮਾਰਿਆ ਵਾ, ਮੋੜ ਕ੍ਰੋਸ ਕੀਤਾ ਆਪਾਂ ਤੇ ਅੱਗੇ ਆ ਕੇ ਤੇ ਮੋਟਰਸਾਈਕਲ ਉਹਨਾਂ ਖਿਲਾਰਤੇ ਆ ਜੀ। ਉਹਨਾਂ ਚੋਂ ਤੂੰ ਤੂੰ ਮੈਂ ਮੈਂ ਉਹਨਾਂ ਕੀ ਚੱਕਰ ਹੀ ਇਹਨਾਂ ਦਾ ਕੋਈ ਪੁਰਾਣਾ ਕੋਈ ਰੰਜਿਸ਼ ਹੈਗੀ ਇਹਨਾਂ ਦੀ। ਉਹ ਰੰਜਿਸ਼ ਕੱਢਣ ਦੇ ਮਾਰੇ, ਇਹਨਾਂ ਨਾਲ ਲੜਨ ਦੇ ਮਾਰੇ ਉਹਨਾਂ ਨੇ ਆ ਕੇ ਪਹਿਲਾਂ ਆਪਾਂ ਇੱਟ ਮਾਰੀ ਆ ਇੱਥੇ ਆਉਂਦੇ ਆ। ਇੱਟ ਮਾਰਨ ਤੋਂ ਬਾਅਦ 2 ਮਿੰਟ ਨਹੀਂ ਹੋਏ, ਇਹ ਗੱਡੀ ਭਰੀ ਆਈ ਆ।
ਸਿਮਰਨ, ਥੋੜਾ ਪਿੱਛੇ ਹੋ ਜੂਗਾ ਤਾਂ ਦੱਸੀ ਹੋ ਗਿਆ।
ਕੀ ਗੱਲ ਹੋਈ ਸਾਰਾ ਦੱਸੋ।
ਮੇਰਾ ਨਾਮ ਗੁਰਪ੍ਰੀਤ ਸਿੰਘ, ਛੇਹਰਟੇ ਦਾ ਰਹਿਣ ਵਾਲਾ ਮੈਂ।
ਹਾਂਜੀ।
ਅਸੀਂ ਛੇਹਰਟੇ ਤੋਂ ਆ ਰਹੇ ਸੀਗੇ। ਛੇਹਰਟੇ ਤੋਂ ਆਏ ਹਾਂ ਅਤੇ ਆਪਾਂ ਨਾਵਲਟੀ ਚੌਂਕ ਤੋਂ ਅੰਦਰ ਲਾਰੈਂਸ ਰੋਡ ਨੂੰ ਆ ਰਹੇ ਸੀਗੇ। ਲਾਰੈਂਸ ਰੋਡ ਤੋਂ ਆਪਾਂ ਨਿਕਲੇ ਹਾਂ ਗਲੀ ਦੇ ਗਲੀ।
ਕਿੰਨੇ ਜਣੇ ਹੈਗੇ ਤੁਸੀਂ ਗੱਡੀ 'ਚ?
ਅਸੀਂ ਤਿੰਨ ਜਣੇ ਹੈਗੇ ਸੀ ਗੱਡੀ 'ਚ।
ਠੀਕ ਹੈ।
ਠੀਕ ਹੈ ਜੀ। ਆਪਾਂ ਨਿਕਲੇ ਹਾਂ ਗੱਡੀ 'ਚੋਂ, ਸਾਡੇ ਅੱਗੇ ਨਾ ਦੋ ਮੋਟਰਸਾਈਕਲ ਲੱਗੇ ਆ। ਦੋ ਮੋਟਰਸਾਈਕਲ ਲੱਗੇ, ਆਪਾਂ ਕ੍ਰੋਸ ਕੀਤਾ, ਮੋੜ ਕ੍ਰੋਸ ਕੀਤਾ। 4S ਚੌਂਕ ਤੋਂ ਪਹਿਲਾਂ ਹੀ ਸਾਡੇ ਮੋਟਰਸਾਈਕਲ ਅੱਗੇ ਖਲੋ ਗਏ ਆ ਕੇ। ਮੋਟਰਸਾਈਕਲ ਅੱਗੇ ਖਲੋ ਗਏ ਆ, ਉਹਨਾਂ ਕੋਈ ਗੱਲ ਨਹੀਂ ਕੀਤੀ, ਉਹਨਾਂ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਜੀ। ਗਾਲਾਂ ਕੱਢੀਆਂ, ਆਪਾਂ ਉਤਰੇ ਹਾਂ ਗੱਡੀ 'ਚੋਂ। ਗੱਡੀ 'ਚੋਂ ਉਤਰ ਕੇ ਹਲੇ ਥੱਲੇ ਗਏ ਆ, ਉਹਨੇ ਇੱਟ ਫੜ ਕੇ ਮਾਰੀ ਆ। ਪਿੱਛੋਂ ਇੱਕ ਗੱਡੀ ਆਈ ਆ, ਉਹਦੇ 'ਚ ਹਥਿਆਰ ਨਾਲ ਲੈਸ ਬੰਦੇ ਸੀਗੇ। ਕਿਸੇ ਨੇ ਕਿਰਚ ਫੜੀ ਸੀ, ਕਿਸੇ ਨੇ ਕਿਰਪਾਨ ਫੜੀ ਸੀ। ਉਹਨਾਂ ਆਉਂਦਿਆਂ ਗੱਡੀ ਜਿਹੜੀ ਆ, ਮੇਰੇ ਜੀਜਾ ਜੀ ਲੱਗਦੇ ਆ, ਉਹਨਾਂ ਦੇ ਲੱਤਾਂ 'ਚ ਗੱਡੀ ਮਾਰੀ ਉਹਨਾਂ ਨੇ, ਉਹ ਡਿੱਗ ਪਏ ਨੇ ਥੱਲੇ। ਉਹ ਬੰਦੇ ਨਿਕਲੇ ਆ, ਉਹਨਾਂ ਆਉਂਦਿਆਂ ਹੀ ਪੁੱਛਿਆ ਨਹੀਂ ਗਿੱਛਿਆ ਨਹੀਂ, ਉਹਨਾਂ ਆ ਕੇ ਸੱਟਾਂ ਲਾਉਣੀਆਂ ਸ਼ੁਰੂ ਕਰਤੀਆਂ। ਮੈਂ ਅਤੇ ਇੱਕ ਜਾਣੇ ਹੋਰ ਸੀਗੇ ਨਾਲ, ਆਪਾਂ ਜਾਨ ਬਚਾ ਕੇ ਭੱਜੇ ਹਾਂ ਔਰ ਉਹ ਜਿਹੜੇ ਆ ਜੀਜਾ ਜੀ ਆ, ਉਹ ਹੱਥ ਆ ਗਏ ਉਹਨਾਂ ਦੇ। ਉਹਨਾਂ ਨੇ ਉਹ ਸਿਰ ਵੀ ਪਾੜਿਆ ਉਹਨਾਂ ਦਾ, ਬਾਂਹ ਟੁੱਟ ਗਈ ਆ ਉਹਨਾਂ ਦੀ। ਉਹ ਇਸ ਵੇਲੇ ਹੋਸਪਿਟਲ ਐਡਮਿਟ ਹੈਗੇ ਆ।
ਉਹ ਕਿੱਥੇ ਹੈਗੇ ਇਸ ਟਾਈਮ? ਠੀਕ, ਕਿਹੜੇ ਹਸਪੀਟਲ?
ਉਹ ਮੈਦਾਨ ਹੋਸਪਿਟਲ ਐਡਮਿਟ ਹੈ ਜੀ।
ਠੀਕ ਹੈ। ਕੋਈ ਪੁਰਾਣੀ ਰੰਜਿਸ਼ ਹੈਗੀ ਸੀ ਇਹਨਾਂ?
ਇਹ ਕੰਮ ਕਰਦੇ ਸੀ ਅਸਲ 'ਚ।
ਠੀਕ ਹੈ।
ਇਹ ਕੰਮ ਕਰਦੇ ਸੀ ਉੱਥੇ। ਇਹ 2 ਸਾਲ ਪਹਿਲਾਂ ਦੀ ਗੱਲ ਹੈ, ਉਦੋਂ ਵੀ ਕੋਈ ਗੱਲਬਾਤ ਹੋਈ ਇਹਨਾਂ ਦੀ, ਉਹ ਪੁਰਾਣੀ ਰੰਜਿਸ਼ ਕੱਢੀ ਹੈ।
ਕਿਹੜੀ ਜਗ੍ਹਾ ਕੰਮ ਕਰਦੇ?
ਇਹ ਫੋਰਮਸ ਹੋਟਲ ਆ ਸਰ, ਲਾਰੈਂਸ ਰੋਡ 'ਤੇ, ਉੱਥੇ ਕੰਮ ਕਰਦੇ ਸੀ ਇਹ।
ਅੱਜ ਕਿੰਨੇ ਕੁ ਵਜੇ ਦਾ ਟਾਈਮ ਸੀ ਜਦੋਂ ਇਹ
2 ਸਾਲ ਪਹਿਲਾਂ ਦੀ ਗੱਲ ਹੈ ਸਰ। ਸਰ, 1:30-2 ਵਜੇ ਦੀ ਗੱਲ ਹੋਣੀ ਆ ਇਹ।
ਇਸ ਬਾਰੇ ਪੁਲਿਸ ਨੂੰ ਕੰਪਲੇਂਟ ਕਰ ਦਿੱਤੀ ਤੁਹਾਡੇ ਵੱਲੋਂ?
ਬਿਲਕੁਲ ਸਰ, ਪੁਲਿਸ ਨੂੰ ਕੰਪਲੇਂਟ ਕੀਤੀ ਹੈ।
ਮੌਕੇ ਤੇ ਆਈ ਪੁਲਿਸ?
ਮੌਕੇ 'ਤੇ ਪੁਲਿਸ ਵਾਲੇ ਆਏ ਆ ਜੀ, ਉਹਨਾਂ ਪੂਰਾ ਕਵਰ ਕੀਤਾ ਜੀ ਪੁਲਿਸ ਵਾਲਿਆਂ ਨੇ ਵੀ।
ਪੁਲਿਸ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ?
ਉਹਨਾਂ ਨੇ ਕਿਹਾ ਜੀ ਤੁਹਾਨੂੰ ਇਨਸਾਫ ਮਿਲੇਗਾ ਜੀ, ਜੋ ਤੁਹਾਡੇ 'ਤੇ ਹੋਇਆ ਇਹਦਾ ਪੂਰਾ ਤੁਹਾਨੂੰ ਇਨਸਾਫ ਮਿਲੇ।
ਟੋਟਲ ਕਿੰਨੇ ਕੁ ਬੰਦੇ ਆਏ ਸੀ? ਟੋਟਲ ਕਿੰਨੇ ਕੁ ਬੰਦੇ?
ਸਰ, ਦੋ ਜਾਣੇ ਮੋਟਰਸਾਈਕਲ 'ਤੇ ਆਏ ਆ ਪਹਿਲਾਂ, 6-7 ਜਾਣੇ ਗੱਡੀ ਦੇ ਵਿੱਚ ਸੀਗੇ ਔਰ ਪੂਰੇ ਫੁੱਲ ਲੈਸ ਸੀਗੇ ਹਥਿਆਰਾਂ ਨਾਲ ਸਰ ਉਹ।
ਕੀ ਮੰਗ ਕੀ ਕਰਦੇ ਭਾਜੀ ਤੁਸੀਂ?
ਸਰ, ਇਨਸਾਫ ਦੀ ਮੰਗ ਕਰਦੇ ਆ ਜੀ, ਉਹਨਾਂ 'ਤੇ ਪੂਰੀ ਕਾਰਵਾਈ ਹੋਵੇ ਜੀ।
ਭਾਈ, ਮੇਰਾ ਨਾਮ ਸੰਜੀਵ ਕੁਮਾਰ ਹੈਗਾ ਜੀ ਤੇ ਆਪਾਂ ਨਾ ਛੇਹਰਟੇ ਤੋਂ ਆ ਰਹੇ ਰਾਤੀ ਕੋਈ 1:30 ਵਜੇ। ਮੈਂ ਹੀ, ਮੇਰੇ ਜੀਜਾ ਜੀ ਰਮਨ ਕੁਮਾਰ, ਨਾਲ ਮੇਰੇ ਸਾਲਾ ਸਾਹਿਬ ਜੀ ਗੁਰਪ੍ਰੀਤ ਸਿੰਘ, ਤੇ ਅਸੀਂ ਨਾਲ ਆਪਣਾ ਕ੍ਰਿਸਟਲ ਚੌਂਕ ਤੋਂ ਆਈਸਕ੍ਰੀਮ ਦੇ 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 ਅਸੀਂ ਲਾਰੈਂਸ ਰੋਡ ਨੂੰ ਨਿਕਲ ਗਏ। ਲਾਰੈਂਸ ਰੋਡ ਤੋਂ ਬੀਬੀ ਕੇ ਸਾਹਮਣੇ ਉੱਪਰ ਸੜਕ ਆ, ਇੱਕ ਘੁੰਮ ਗੱਡੀ ਮਾਰ ਕੇ ਤੇ ਹੁਣ ਸੜਕ ਨੂੰ ਚਲੇ ਗਏ ਕਿ ਆਈਸਕ੍ਰੀਮ ਦੇ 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 ਉੱਧਰ ਨੂੰ ਨਿਕਲ ਗਏ। ਉੱਥੇ ਰਾਜ ਰੈਸਟੋਰੈਂਟ ਹੈਗਾ ਫੋਰਮੋਸ, ਤੇ ਉੱਥੋਂ ਦੋ ਮੁੰਡੇ ਨਿਕਲੇ ਵੀ ਚਲੋ ਮੇਰੇ ਜਾਨੂ ਹੈਗੇ ਨੇ, ਇੱਕ ਇੱਕ ਜਾਨੂ ਉਹਦੇ ਵਿੱਚੋਂ ਕਰਨ ਸ਼ਰਮਾ ਤੇ ਨਾਲ ਉਹਦੇ ਨਾਲ ਇੱਕ ਹੋਰ ਮੁੰਡਾ ਸੀ, ਸਪਲੈਂਡਰ ਤੇ ਸੀ ਉਹ। ਉਹ ਸਾਡੇ ਜਿੱਦਾਂ ਹੀ ਨਿਕਲੇ, ਉਹ ਵੀ ਨਿਕਲੇ, ਇਕੱਠੇ ਨਿਕਲੇ ਆ ਤੇ ਅਸੀਂ ਸਿੱਧਾ ਨਿਕਲ ਗਏ ਖੁਰਾਨਾ ਜੁਐਲਰੀ ਜਿਹੜੇ ਵਾਲੇ ਉੱਧਰੋਂ ਦੀ ਰੋਡ ਤੋਂ ਨਿਕਲੇ। ਥੋੜ੍ਹੇ ਜਾ ਕੇ ਅੱਗੇ ਜਾ ਕੇ ਉਹਨਾਂ ਮੋਟਰਸਾਈਕਲ ਸਾਡੇ ਅੱਗੇ ਲਾ ਤਾ। ਅੱਗੇ ਲਾ ਤਾ, ਜਿੱਦਾਂ ਹੀ 4S ਚੌਂਕ ਵਾਲੀ ਸਾਈਡ ਨੂੰ ਘੁੰਮੇ ਆ ਤੇ ਉਹਨਾਂ ਅੱਗੇ ਜਾ ਕੇ ਮੋਟਰਸਾਈਕਲ ਲਾ ਕੇ ਤੇ ਉਹਨਾਂ ਨੇ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਤੇ ਅਸੀਂ ਗੱਡੀ ਖਿਲਾਰ ਲਈ। ਉਹਨਾਂ ਨੇ ਆਏ, ਅਸੀਂ ਪੁੱਛੇ ਉਹਨਾਂ ਵੀ ਕੀ ਗੱਲ ਕੀ ਹੈ ਨਾ, ਕਿ ਗਾਲਾਂ ਕਿਉਂ ਕੱਢਣ ਡੇ ਨਾ। ਅਸਲ 'ਚ ਸਾਲ 200 ਪਹਿਲਾਂ ਉੱਥੋਂ ਮੈਂ ਕੰਮ ਛੱਡਿਆ, ਪਹਿਲਾਂ ਕੰਮ ਕਰਦਾ ਸੀ ਇੱਥੇ, ਉਹ ਬੰਦੇ ਨਾਲ ਥੋੜ੍ਹੀ ਬਹੁਤੀ ਲਾਗ ਬਾਗ ਹੋਈ। ਬਸ ਉਹਨੇ ਉਹ ਖੁੰਦਕ 'ਚ ਗੱਡੀ, ਉਹ ਦੋ ਜਣੇ ਉਹਨਾਂ ਨੇ ਆ ਕੇ ਸਾਨੂੰ ਗਾਲਾਂ ਗੂਲਾਂ ਕੱਢੀਆਂ, ਗੱਡੀ ਖਿਲਾਰਤੀ। ਉਹਨੇ ਕੁਛ ਨਹੀਂ ਕੀਤਾ। ਆਉਂਦਿਆਂ ਪਹਿਲਾਂ ਉਹਨੇ ਮੇਰੀ ਗੱਡੀ ਦੀ ਫਰੰਟ ਸ਼ੀਸ਼ੇ 'ਤੇ ਇੱਟ ਮਾਰੀ। ਇੱਟ ਮਾਰੀ ਤੇ ਉੱਧਰੋਂ ਦੂਜਾ ਭਰਾ ਉਹਦਾ, ਉਹ ਆਪਣੇ ਓਨਰ ਨੂੰ ਫੋਨ ਕਰ ਰਿਹਾ ਸੀ, ਅਸੀਮ ਨਈਅਰ ਨੂੰ, ਜਿਹਦੇ ਕੋਲ ਮੈਂ ਕੰਮ ਕਰਦਾ ਸੀ। ਮੈਂ ਉੱਥੇ 12-13 ਸਾਲ ਕੰਮ ਕੀਤਾ ਜੀ। ਤੇ ਉਹ ਫੋਨ ਕਰ ਰਿਹਾ ਸੀ ਉਹਨੂੰ ਤੇ ਅਸੀਂ ਆ ਇਹਦੇ ਨਾਲ ਗੱਲ ਕਰਨ ਲੱਗ ਪਏ ਵੀ ਹਾਂ ਵੀ ਕੋਈ ਗਾਲਾਂ ਕੱਢ ਰਿਹਾ। ਉਹਨੇ ਇੰਨੇ ਦੇਰ ਨੂੰ ਇੱਟ ਵੀ ਮਾਰਤੀ, ਉਨੀ ਦੇਰ ਨੂੰ ਉੱਧਰੋਂ ਅਸੀਮ ਨਈਅਰ ਵੀ ਆ ਗਿਆ। ਮੈਂ ਖਲੋਤਾ ਸੀ, ਥੋੜ੍ਹੀ ਜਿਹੀ ਵੀਡੀਓ ਮੇਰੇ ਕੋਲ ਕੈਪਚਰ ਹੋਈ ਹੈ, ਮੇਰੇ ਸਾਲਾ ਸਾਹਿਬ ਨੇ ਕੀਤੀ ਆ। ਉਹ ਪਿੱਛੋਂ 50-60 ਦੀ ਸਪੀਡ ਤੇ ਆਇਆ ਵਾ, ਉਹਨੇ ਗੱਡੀ ਲਿਆ ਕੇ ਮੇਰੀ ਲੈਗ ਤੇ ਮਾਰੀ, ਉਹ ਨਿਸ਼ਾਨ ਵੀ ਹੈਗਾ ਮੇਰੀ ਲੈਗ ਤੇ। 50-60 ਦੀ ਸਪੀਡ ਉਹਨੇ ਗੱਡੀ ਮਾਰੀ, ਜਿੱਦਾਂ ਹੀ ਡਿੱਗਿਆ ਮੇਰਾ ਬੈਲੈਂਸ ਖਰਾਬ ਹੋ ਗਿਆ ਤੇ ਉਹ ਅੰਦਰੋਂ ਗੱਡੀ 'ਚੋਂ ਨਿਕਲੇ ਆ ਤੇ ਅਸੀਮ ਨਈਅਰ ਨੇ ਨਾ ਮੇਰੇ ਸਿਰ ਤੇ ਪਿਸਟਲ ਰੱਖਤਾ ਸਿੱਧਾ ਹੀ ਤੇ ਨਾਲ ਉਹਦੇ ਤਿੰਨ ਚਾਰ ਮੁੰਡੇ ਗੱਡੀ ਦੇ ਵਿੱਚੋਂ ਹੋਰ ਉਤਰੇ ਆ, ਠੀਕ ਆ। ਉਹਨਾਂ ਚੋਂ ਇੱਕ ਮੁੰਡੇ ਨੇ ਲੋਹੇ ਦਾ ਕੋਈ ਗੰਡਾਸਾ ਟਾਈਪ ਕੁਛ ਨਾ ਉਹਨੇ ਫੜਿਆ ਸੀ, ਉਹ ਸਿੱਧਾ ਉਹਨੇ ਮੇਰੇ ਸਿਰ 'ਚ ਮਾਰਿਆ, ਉਹ ਮੇਰੇ ਸਿਰ 'ਚ ਲੱਗਾ, ਉਹ ਮਤਲਬ ਡੂੰ ਪੈ ਗਿਆ ਕਾਫੀ। ਤੇ ਮੈਂ ਉੱਥੋਂ ਕੋਸ਼ਿਸ਼ ਕੀਤੀ ਭੱਜਣ ਦੀ, ਮੇਰਾ ਸਾਲਾ ਸਾਹਿਬ ਤੇ ਮੇਰੇ ਜੀਜਾ ਜੀ ਉਹ ਦੋਨੋਂ ਉੱਥੋਂ ਦੌੜ ਗਏ, ਇੱਕ ਦੂਸਰੀ ਸੜਕ 4S ਚੌਂਕ ਨੂੰ ਤੇ ਇੱਕ ਅੰਦਰ ਨੂੰ ਨਿਕਲ ਗਏ ਜੋਸ਼ੀ ਕਲੋਨੀ ਸਾਈਡ ਨੂੰ। ਮੈਂ ਜੋਸ਼ੀ ਕਲੋਨੀ ਸਾਈਡ ਦੀ ਮੇਨ ਸੜਕ ਨੂੰ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਮੇਰੇ ਸਲੱਗਰ, ਬੇਸਬਾਲ, ਲੋਹੇ ਦਾ ਗੰਡਾਸਾ ਸਿਰ 'ਚ ਮਾਰਿਆ, ਜਿਹਦੇ ਨਾਲ ਮੇਰੀ ਬਾਂਹ ਦੀ ਹੱਡੀ ਟੁੱਟ ਗਈ ਹੈ ਇਸ ਵੇਲੇ ਤੇ ਸਿਰ 'ਚ ਮੇਰੇ ਕਾਫੀ ਡੂੰ ਪੈ ਗਿਆ ਹੈ। ਡਾਕਟਰ ਨੇ 10-15 ਟਾਂਕੇ ਕਿਹਾ ਕਿ ਲੱਗਣੇ। ਉਸ ਤੋਂ ਬਾਅਦ ਮੈਂ ਮਸਾਂ ਆਪਣੀ ਜਾਨ ਬਚਾ ਕੇ ਉੱਥੋਂ ਭੱਜਾ, ਉੱਥੇ ਬਹਿ ਗਿਆ। ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਇਹ ਬੰਦਾ ਹੋਸ਼ ਗਵਾ ਚੁੱਕਾ, ਉਸ ਤੋਂ ਬਾਅਦ ਉਹ ਬੰਦੇ ਉੱਥੋਂ ਭੱਜੇ ਆ। ਤੇ ਉਹ ਗੱਡੀ ਦਾ ਨੰਬਰ ਹੈਗਾ ਸੀ PB 02 0159 ਹੈਗਾ ਵਾ, ਵਿਚਲਾ ਨੰਬਰ ਨਹੀਂ ਪਤਾ। ਤੇ ਜਿਹੜੇ ਬੰਦੇ ਸੀਗੇ, ਕਰਨ ਸ਼ਰਮਾ ਸੀ, ਇਹ ਵੇਰਕੇ ਦਾ ਰਹਿਣ ਵਾਲਾ ਵਾ, ਬਾਊਂਸਰ ਆ ਫੋਰਮੋਸ ਦਾ, ਬਹੁਤ ਮਤਲਬ ਕਿ ਇਹ ਗੰਦਾ ਜਿਹਾ ਬੰਦਾ ਇੱਕ ਟਾਈਪ ਦਾ, ਤੇ ਨਾਲ ਇਹਦਾ ਬ੍ਰਦਰ ਸੀ। ਤੇ ਜਿਹੜਾ ਜਿਹਨੇ ਗੱਡੀ ਮਾਰੀ ਆ ਉਹ ਅਸੀਮ ਨਈਅਰ ਸੀ ਤੇ ਅਸੀਮ ਨਈਅਰ ਦੇ ਨਾਲ ਜਿਹੜਾ ਮੁੰਡਾ ਮੈਨੂੰ ਜੇ ਮੈਂ ਜਿਹਨੂੰ ਜਾਣਦਾ ਵਾ, ਉਹ ਸੀਗਾ ਸ਼ਿਵ ਸ਼ੰਕਰ। ਤੇ ਉਹਦੇ ਨਾਲ ਤਿੰਨ ਚਾਰ ਜਾਣੇ ਗੱਡੀ ਦੇ ਵਿੱਚੋਂ ਹੋਰ ਨਿਕਲੇ ਜਿਨ੍ਹਾਂ ਨੇ ਸੱਟਾਂ ਮਾਰੀਆਂ।
ਇਹ ਸਾਰੇ ਭਾਜੀ ਫੋਰਮੋਸਟ ਤੋਂ ਹੀ ਕੰਮ ਕਰਦੇ ਆ। ਰਾਤੀ ਇਹ 2:30-3 ਵਜੇ ਬੰਦ ਹੁੰਦਾ ਵਾ। ਮੈਂ ਪਿੱਛੇ ਜੇ ਮੈਂ ਇੱਥੇ ਜੋ ਕੰਮ ਛੱਡਿਆ ਸੀ, ਇਹਨੇ ਮੈਨੂੰ ਜਿਹੜਾ ਬਾਊਂਸਰ ਸੀ, ਇਹਦੇ ਨਾਲ ਮੇਰੀ ਲਾਗ ਡਾਗ ਲੱਗਦੀ ਸੀ, ਠੀਕ ਆ। ਤੇ ਇਹਦੇ ਚੱਕਰ 'ਚ ਅਸੀਮ ਨੇ ਵੀ ਮੈਨੂੰ ਬਹੁਤ ਗੰਦੀਆਂ ਗੰਦੀਆਂ ਗਾਲਾਂ ਫੋਨ 'ਤੇ ਕੱਢੀਆਂ ਸੀ। ਜਿਹਦੇ ਫੋਨ 'ਤੇ ਇਹਨੇ ਗਾਲਾਂ ਕੱਢੀਆਂ ਸੀ, ਉਹ ਭਾਜੀ ਮੇਰੇ ਜਾਨੂ ਹੈਗੇ, ਮੈਂ ਉਹਨਾਂ ਦਾ ਵੀ ਕੰਮ ਕਰਦਾ, ਮੈਂ ਅਕਾਊਂਟੈਂਟ ਹੈਗਾ ਵਾਂ, ਠੀਕ ਹੈ। ਤੇ ਇਹ ਬੰਦਾ ਬਹੁਤ ਗਲਤ ਹੈਗਾ ਅਸੀਮ ਨਈਅਰ। ਤੇ ਉੱਥੇ ਹੁੱਕਾ ਇਹ ਵਗੈਰਾ ਸਾਰਾ ਕੁਛ, ਕੁੜੀਆਂ ਉੱਥੇ ਸਾਰਾ ਕੁਛ ਇਹ ਕੰਮ ਚੱਲਦਾ ਹੈਗਾ। ਤੇ ਇਹ ਚੀਜ਼ ਦਾ ਮੈਨੂੰ ਪਤਾ ਸੀਗਾ। ਤੇ ਇਹਨੂੰ ਲੱਗਾ ਕਿ ਸ਼ਾਇਦ ਮੈਂ ਕਿਤੇ ਕੰਪਲੇਨ ਕਰ ਦੇਣੀ ਹੈ, ਕਿ ਮੈਂ ਇਹਦੇ ਬਾਰੇ ਕੰਪਲੇਨ ਕਰ ਦਾਂਗਾ। 2 ਸਾਲ ਹੋ ਗਏ ਮੈਨੂੰ ਕੰਮ ਛੱਡੇ ਨੂੰ, ਮੈਂ ਅੱਜ ਤੱਕ ਕੰਪਲੇਨ ਨਹੀਂ ਕੀਤੀ, ਮੈਂ ਹੁਣ ਕਿਉਂ ਕਰਨੀ? ਬਸ ਇਹੀ ਥੋੜ੍ਹੀ ਰਾਗ ਡਾਗ ਸੀ। ਇਹਨਾਂ ਆ ਕੇ ਸਿੱਧਾ ਮੇਰੇ ਤੇ ਜਾਨਲੇਵਾ ਹਮਲਾ ਕੀਤਾ ਵਾ। ਮੇਰੀ ਫਰੰਟ ਦੀ ਗੱਡੀ ਦਾ ਸ਼ੀਸ਼ਾ ਤੋੜਿਆ, ਡਰਾਈਵਰ ਸਾਈਡ ਜਿੱਥੇ ਮੈਂ ਬੈਠਾ ਸੀ ਉਹ ਗੱਡੀ ਤੇ ਸਿੱਧਾ ਇੱਟ ਮਾਰੀ ਆ, ਜਿਹੜੀ ਬੈਕ ਸਾਈਡ ਤੇ ਸ਼ੀਸ਼ਾ ਸੀ ਉੱਥੇ ਇੱਟ ਮਾਰੀ ਆ, ਮੇਰੀ ਗੱਡੀ ਦਾ ਟੋਟਲੀ ਨੁਕਸਾਨ ਕਰਤਾ ਵਾ। ਮੇਰੇ ਸੱਟਾਂ ਲਾਤੀਆਂ ਨੇ, ਮੇਰੀ ਬਾਂਹ ਜਿਹੜੀ ਆ ਤੋੜਤੀ ਆ ਕਿ ਹੁਣ ਇੱਥੇ ਆਪਰੇਟ ਹੋਣਾ ਵਾ, ਠੀਕ ਆ। ਮੇਰਾ ਸਿਰ ਜਿਹੜਾ ਖੁੱਲ ਚੁੱਕਿਆ ਹੈ ਇਸ ਵੇਲੇ।
ਹੁਣ ਮੰਗ ਕੀ ਕਰਦੇ?
ਹੁਣ ਮੈਂ ਕਰਦਾ ਵਾਂ, ਵੇਖੋ ਮੇਰੀ ਵਾਈਫ ਹੈ, ਮੇਰੀ ਗੁੜੀਆ ਵਾ, ਮੇਰੀ ਫੈਮਿਲੀ ਆ, ਕਮਾਉਣ ਵਾਲਾ ਮੈਂ ਹੈਗਾ, ਠੀਕ ਆ। ਮੇਰੀਆਂ EMI ਜਾਂਦੀਆਂ ਮਹੀਨੇ ਦੀਆਂ, ਠੀਕ ਹੈ। ਇੰਨੇ ਖਰਚੇ ਨੇ ਮੇਰੇ ਸਿਰ 'ਤੇ। ਹੁਣ ਮੇਰੇ ਸੱਟ ਲੱਗੀ ਆ, ਉਹ ਕੌਣ ਪੂਰਾ ਕਰੇਗਾ? ਠੀਕ ਹੈ। ਮੇਰੀ ਬਾਊਂਸਰ ਨਾਲ ਸੀਗੀ, ਬਾਊਂਸਰ ਨੇ ਲਾਗ ਡਾਗ ਕੱਢੀ, ਉਹ 6 ਫੁੱਟ ਹਾਈਟ ਦਾ ਉੱਪਰਲਾ ਹੈਗਾ, ਆਪਣੇ ਆਪ ਨੂੰ ਰੋਬ ਡੋਬ ਉਹਨੇ ਵਿਖਾਇਆ। ਆਪਾਂ ਨੋਰਮਲੀ ਮੇਰੇ ਕੋਲ ਵੀਡੀਓ ਵੀ ਪਈ, ਨੋਰਮਲ ਮੈਂ ਗੱਡੀ 'ਚੋਂ ਉਤਰ ਕੇ ਆਇਆ ਵਾਂ ਕਿ ਕੀ ਗੱਲ ਹੈਗੀ ਹੈ। ਉਹ ਉੱਧਰੋਂ ਅਸੀਮ ਨਈਅਰ ਆਇਆ, ਫਿਰ ਮੈਂ ਥਾਣੇ ਗਿਆ, ਇੱਦਾਂ ਸੱਟ ਫੇਟ ਲੱਗੀ, ਮੈਂ ਥਾਣੇ ਵੀ ਗਿਆ ਵਾਂ। ਉੱਥੇ ਅਸੀਮ ਨਈਅਰ ਨੇ ਮੈਨੂੰ ਧਮਕੀਆਂ ਲਾਈਆਂ, ਤੈਨੂੰ ਮੈਂ ਅੰਮ੍ਰਿਤਸਰ ਦੇ ਵਿੱਚ ਨਹੀਂ ਰਹਿਣ ਦੇਣਾ। ਉਹ ਬੰਦੇ ਦੀ ਪੋਲੀਟੀਕਲ ਥੋੜ੍ਹੀ ਵਾਕਫੀ ਹੈਗੀ ਆ, ਠੀਕ ਹੈ। ਜਿਸ ਚੱਕਰ 'ਚ ਉਹਨੇ ਮੇਰੇ ਤੇ ਇਸ ਚੀਜ਼ ਦੀਆਂ ਧਮਕੀਆਂ ਲਾਈਆਂ ਕਿ ਮੈਂ ਤੈਨੂੰ ਅੰਮ੍ਰਿਤਸਰ ਵੀ ਨਹੀਂ ਰਹਿਣ ਦੇਣਾ। ਮੈਂ ਉਹਦਾ ਬੰਦੇ ਦਾ ਕੀ ਮਾੜਾ ਕਰਤਾ ਕਿ ਜਿਹੜਾ ਮੈਨੂੰ ਉਹਨੇ ਅੰਮ੍ਰਿਤਸਰ 'ਚ ਨਹੀਂ ਰਹਿਣ ਦੇਣਾ? ਮੈਂ ਆਪਣੀ ਰੋਟੀ ਕਮਾਈ ਖਾਂਦਾ, ਸਾਰਾ ਕੁਛ ਕਰਦਾ, ਮਿਹਨਤ ਦੀ ਕਰਦਾ। ਸ਼ਹਿਰ ਦੇ ਵਿੱਚ ਮੈਂ ਪਤਾ ਨਹੀਂ ਕਿੰਨੇ ਬੰਦਿਆਂ ਦਾ ਕੰਮ ਕਰਦਾ, ਮੈਂ ਅਕਾਊਂਟੈਂਟ ਹੈਗਾ। ਪਰ ਉਹ ਬੰਦੇ ਨੇ ਮੈਨੂੰ ਸ਼ਰੇਆਮ, ਪੁਲਿਸ ASI ਬੈਠਾ ਸੀ, ਉਹਦੇ ਸਾਹਮਣੇ ਇਹ ਬੰਦੇ ਨੇ ਮੈਨੂੰ ਧਮਕੀਆਂ ਲਾਈਆਂ ਕਿ ਮੈਂ ਤੈਨੂੰ ਅੰਮ੍ਰਿਤਸਰ ਦੇ ਵਿੱਚ ਨਹੀਂ ਰਹਿਣ ਦੇਣਾ।
ਪੁਲਿਸ ਵੱਲੋਂ ਕੀ ਕਾਰਵਾਈ?
ਪੁਲਿਸ ਵਾਲੇ ਆਏ ਆ, ਮੌਕਾ ਵਾਰਦਾਤ ਦੇਖ ਕੇ ਚਲ ਗਏ ਆ। ਦੇਖੋ, ਬਾਕੀ ਉਹ ਬੰਦੇ ਦਾ ਪੋਲੀਟੀਕਲ ਪ੍ਰੈਸ਼ਰ ਹੋਏਗਾ, ਮੈਨੂੰ ਇੰਨਾ 100% ਯਕੀਨ ਹੈਗਾ ਕਿ ਉਹ ਬੰਦਾ ਪੋਲੀਟੀਕਲ ਪ੍ਰੈਸ਼ਰ ਪਾਏਗਾ ਹੀ ਪਾਏਗਾ। ਪਰ ਮੈਂ ਇਹ ਲੜਾਈ ਲੜਾਂਗਾ, ਜੋ ਮਰਜ਼ੀ ਹੋਵੇ। ਮੈਂ ਦਿਲੋਂ ਸੱਚਾ ਵਾਂ, ਮੈਨੂੰ ਪਤਾ ਵਾ, ਮੇਰਾ ਭੋਲੇ ਸ਼ੰਕਰ ਜਾਣਦਾ ਵਾ, ਮੈਂ ਸੱਚਾ ਹੈਗਾ ਵਾਂ। ਇਹ ਬੰਦਿਆਂ ਨੇ ਗਲਤ ਕੀਤਾ ਵਾ। ਇਹ ਸਭ ਤੋਂ ਵੱਡਾ ਕਰਨ ਸ਼ਰਮਾ ਜਿਹੜਾ ਬਾਊਂਸਰ ਆ, ਅਸੀਮ ਨਈਅਰ ਤੇ ਨਾਲ ਉਹਦੇ ਸ਼ਿਵ ਸ਼ੰਕਰ, ਬਾਕੀ ਚਾਰ ਪੰਜ ਜਿਹੜੇ ਗਏ, ਮੈਨੂੰ ਉਹਨਾਂ ਦਾ ਕਿਸੇ ਦਾ ਨਾਮ ਨਹੀਂ ਪਤਾ। ਤੇ ਕਰਨ ਸ਼ਰਮਾ ਦੇ ਨਾਲ ਉਹਦਾ ਭਰਾ, ਉਹ ਕਹਿੰਦਾ ਸੀ ਇਹ ਮੇਰਾ ਭਰਾ ਹੈਗਾ ਵਾ, ਇਹ ਵੇਰਕੇ ਦਾ ਰਹਿਣ ਵਾਲਾ ਵਾ। ਇਹਨਾਂ ਨੇ ਮੇਰੇ ਮੇਨ ਸੱਟਾਂ ਜਿਹੜੀਆਂ ਮਾਰੀਆਂ, ਸਲੱਗਰ, ਬੇਸਬਾਲ, ਮੇਰੇ ਸਿਰ 'ਤੇ ਜਿਹੜੀਆਂ ਚੀਜ਼ਾਂ ਮਾਰੀਆਂ। ਹੁਣ ਮੈਂ ਇਹੀ ਦਰਖਾਸਤ ਕਰਦਾ ਵਾਂ ਕਿ ਕਾਨੂੰਨੀ ਕਾਰਵਾਈ ਕੀਤੀ ਜਾਵੇ ਇਹ ਬੰਦਿਆਂ 'ਤੇ, FIR ਵਗੈਰਾ ਪ੍ਰੋਪਰ ਦਰਜ ਹੋਵੇ। ਇਹ ਨਾ ਹੋਵੇ ਕਿ ਪੋਲੀਟੀਕਲ ਪ੍ਰੈਸ਼ਰ ਪਾ ਕੇ ਇਹ ਸਾਰਾ ਕੁਝ ਵਿੱਚੋਂ ਨਿਕਲ ਜਾਵੇ।
ਜਿਹੜਾ ਫੋਰੈਸਟ ਚੌਂਕ ਦੇ ਉੱਤੇ ਝਗੜਾ ਆਇਆ ਸੀ, ਉਸ ਬਾਰੇ ਥੋੜੀ ਡਿਟੇਲ ਦਿਓ।
ਉਹ ਕੰਪਲੇਂਟ ਆਈ ਹੈ, ਉਹਨੂੰ ਵੈਰੀਫਾਈ ਕਰ ਰਹੇ ਹਾਂ, ਫਿਰ ਅੱਗੋਂ ਜੋ ਹੋਏਗਾ ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਕਰਾਂਗੇ।
ਸਰ, ਲੜਕੇ ਦੇ ਉੱਤੇ ਨਾ ਗੱਡੀ ਚੜ੍ਹਾਉਣ ਦੀ ਵੀਡੀਓ ਵੀ ਇੱਕ ਉਹਨਾਂ ਨੇ ਦਿੱਤੀ ਹੈ ਵੀ ਲੜਕੇ ਦੇ ਉੱਤੇ ਪਿੱਛੋਂ ਦੀ ਆ ਕੇ ਉਹਨਾਂ ਨੇ ਗੱਡੀ ਚੜ੍ਹਾਉਣ ਦੀ ਵੀ ਕੋਸ਼ਿਸ਼ ਕੀਤੀ ਹੈ।
ਅਜੇ ਤੱਕ ਮੇਰੇ ਤੱਕ ਪੁੱਜੀ ਨਹੀਂ ਹੈ, ਜਦੋਂ ਮੇਰੇ ਕੋਲ ਆ ਗਈ ਫਿਰ ਦੇਖ ਲਾਂਗੇ।
ਕਿੰਨੇ ਬੰਦਿਆਂ ਦੇ ਨਾਮ ਕੰਪਲੇਂਟ 'ਚ ਹੈਗੀ ਹੈ?
ਅਜੇ ਵੈਰੀਫਾਈ ਕਰ ਰਹੇ ਹਾਂ, ਵੈਰੀਫਾਈ ਕਰਕੇ ਜੋ ਵੀ ਜੈਨੂਅਨ ਹੋਏਗਾ ਸੋ ਤੁਹਾਨੂੰ ਦੱਸ ਦਿਆਂਗੇ।
ਸਰ, ਕੋਈ ਪੁਰਾਣੀ ਰੰਜਿਸ਼ ਵਗੈਰਾ ਦਾ ਸਾਹਮਣੇ ਆਇਆ ਕੋਈ?
ਅਜੇ ਵੈਰੀਫਾਈ ਕਰਾਂਗੇ, ਫਿਰ ਹੀ ਦੱਸਾਂਗੇ।
ਠੀਕ।